ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਬਠਿੰਡੇ ਦੀ ਹੈ ਜੀ। ਦੋ ਤੁਹਾਨੂੰ ਸੂਈਆਂ ਸਵਾਈਆਂ ਝੋਟੀਆਂ ਦਿਖਾ ਦਾਂਗੇ, ਇੱਕ ਦਿਖਾ ਦਾਂਗੇ ਤੁਹਾਨੂੰ ਬੈੜ ਸਾਹੀਵਾਲ। ਗੱਲਬਾਤ ਬਾਈ ਨਾਲ ਕਰਾਵਾਂਗੇ, ਕਦੋਂ ਸੂਈ ਹੈ, ਕਿਹੜਾ ਸੂਆ, ਕਿੰਨਾ ਦੁੱਧ ਪਤਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਪਹਿਲਾਂ ਤਾਂ ਨੰਬਰ ਬੋਲ ਦਈਏ ਜੀ।
ਨੰਬਰ ਵੀਰੇ 75 ਪੂਰਾ 28180।
ਦੁਬਾਰਾ ਫੇਰ ਬੋਲ।
75 28180।
180।
ਹਾਂਜੀ ਬਾਈ।
ਓਕੇ ਜੀ। ਤੇ ਕਿੰਨੇ ਨਾਲ ਅੱਜ ਆ ਵਪਾਰ ਦਾ ਕੰਮ ਆ ਵੀਰੇ ਆਪਣਾ?
ਨਾ, ਵਪਾਰ ਦਾ ਨਹੀਂ ਵੀਰੇ ਆਪਣਾ ਕੰਮ, ਘਰੇਲੂ ਹੀ ਆਪਣਾ ਦਾ ਕੰਮ।
ਅੱਛਾ, ਘਰੇਲੂ ਹੀ, ਓਕੇ।
ਹਾਂ
ਤੇ ਫਿਰ ਅੱਜ ਤਿੰਨ ਨਗ ਸੇਲ ਹੈ ਨਾ ਜੋ ਹੈ, ਤਿੰਨ ਨਗ ਸੇਲ ਆ, ਇੱਕ ਬੈੜ ਤੇ ਦੋ ਝੋਟੀਆਂ ਮੱਝਾਂ।
ਹਾਂਜੀ, ਦੋ ਮੱਝਾਂ ਬਾਈ।
ਓਕੇ। ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖੀ ਨੇ, ਸਿੰਗ ਪੋਪਲਾ ਲਿਆ ਹਨਾ ਇਹਦਾ ਇੱਕ ਦਾ, ਤੇ ਕਿੰਨੇ ਦਿਨ ਹੋ ਗਏ ਇਹਨੂੰ ਸੂਈ ਨੂੰ?
ਹਾਂ, ਪੋਪਲਾ ਬਾਈ, ਤੀਜੇ ਸੂਏ ਆ ਬਾਈ। ਇਹਨੂੰ ਹੋ ਗਏ ਬਾਈ 15 ਕੁ ਦਿਨ।
ਦੁੱਧ ਆਪਾਂ ਰੈਡੀ ਵਾਲਾ ਦੱਸਣਾ ਜੀ ਕਿੰਨਾ ਜਮਾ
ਦੁੱਧ ਬਾਈ 12-13 ਲੀਟਰ ਤਿਆਰ ਆ।
ਤਿਆਰ ਜਮਾ।
ਹਾਂ, ਜਮਾ ਤਿਆਰ, ਡੱਬਾ ਮਾਰ
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ, ਥਣ ਲੇਵੇ ਦੀ ਪੂਰੀ ਸਾਫ ਆ, ਬਾਕੀ ਦਾ ਕੱਦ ਸ਼ਾਈਨਿੰਗ ਫੁੱਲ ਆ। ਕਰੋ ਜੀ ਚੈੱਕ, ਆ ਦੇਖੋ ਕੱਦ ਕਾਠ ਚੰਗਾ, ਸ਼ਾਈਨਿੰਗ ਵਗੈਰਾ ਵਧੀਆ। ਬਹੁਤ ਬੰਦ ਹੋ ਵੀਰੇ, ਗਾਂਹ ਲੈ ਚਲੋ, ਮੋੜ ਲਿਓ।
ਆਇਆ।
ਤੇ ਚੰਗੇ ਦੁੱਧ ਵਾਲੀਆਂ ਵਧੀਆ ਕੱਦ ਕਾਠ ਦੀਆਂ ਜੀ। ਕੱਲੀ ਕੱਲੇ ਨਗ ਦੀ ਤੁਸੀਂ ਸਾਰੀ ਜਾਣਕਾਰੀ ਲੈ ਕੇ ਫੇਰ ਖਰੀਦਦਾਰੀ ਕਰਨੀ ਆ। ਉਹਦੇ ਦੋ ਟਾਈਮ ਜੇ ਤੁਹਾਡਾ ਚੋਣ ਦਾ ਮਨ ਕਰਦਾ ਚੋ ਕੇ ਖਰੀਦਣੀ ਆ, ਤੇ ਜੇ ਤੁਹਾਡਾ ਜਿਵੇਂ ਮਨ ਖੜਦਾ ਉਵੇਂ ਤੁਸੀਂ ਆਪਦੀ, ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ, ਆਪਦੀ ਤਸੱਲੀ ਤੁਸੀਂ ਫੁੱਲ ਕਰਨੀ ਆ। ਮਗਰ ਇਹਦੇ ਕੀ ਆ ਗਿਆ ਵੀਰ ਜੀ?
ਮਗਰ ਇਹਦੇ ਕੱਟਾ ਵੀਰੇ,
ਕੱਟਾ ਆ ਗਿਆ। 12 ਕਿਲੋ ਫਿਰ ਠੰਡਾ ਦੁੱਧ ਮਿਣ ਕੇ ਦੇ ਦਿਆਂਗੇ।
ਜਮਾ ਮਿਣ ਕੇ ਵੀਰੇ।
ਓਕੇ, ਰੇਟ ਕੀ ਆ ਗਿਆ ਬਾਈ ਇਹਦਾ? ਰੇਟ ਦਾ।
ਰੇਟ ਇਹਦਾ 1.15 ਬਾਈ।
ਤੇ ਹੁਣ ਵੀਰੇ ਜਿਹੜੀ ਆਪਾਂ ਦੋ ਨੰਬਰ ਤੇ ਦੇਖੀਏ ਨੇ, ਇਹ ਵੀ ਥਣ ਲੇਵੇ ਦੀ ਪੂਰੀ ਸਾਫ਼ ਤੇ ਚੰਗੀ ਝੋਟੀ ਹੈ ਨਾ।
ਹਾਂ ਹਾਂਜੀ ਬਾਈ, ਇਹ ਵੀ ਬਾਈ ਤੀਜਾ ਸੂਆ ਵਾ, ਪਹਿਲਾਂ ਵੀ ਤੀਜਾ ਹੀ।
ਕਿਹੜਾ ਸੂਆ ਸੂਈ ਆ ਬਾਈ? ਪਹਿਲਾਂ ਵਾਲੀ ਵੀ ਤੀਜੇ ਹੀ ਆ। ਓਕੇ, ਖੋਲੋ ਜੀ ਇਹਨੂੰ ਵੀ, ਤੋਰਾ ਕਰਾ ਕੇ ਜੇ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਦੇ ਥੱਲੇ 12-13 ਲੀਟਰ ਵੀਰੇ।
ਦਿਨ ਕਿੰਨੇ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਸੂਈ ਨੂੰ, ਇਹਨੂੰ ਵੀ 12 ਕੁ ਦਿਨ ਹੋ ਗਏ ਮੈਕਸਿਮਮ।
12 ਦਿਨ। ਦੁੱਧ 12-13 ਲੀਟਰ, ਸੂਆ ਤੀਜਾ ਤੇ ਮਗਰ ਇਹਦੇ ਕੱਟਾ ਆ ਗਿਆ।
ਮਗਰ ਇਹਦੇ ਵੀ ਕੱਟਾ ਬਾਈ।
ਓਕੇ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ। ਸ਼ਾਮ ਦੇ ਟਾਈਮ ਆਪਾਂ ਵੀਡੀਓ ਕਵਰ ਕਰ ਰਹੇ ਆ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਆਹ ਦੇਖੋ ਜੀ, ਕਰਿਓ ਚੈੱਕ, ਥਣ ਲੇਵੇ ਦੀ ਪੂਰੀ ਸਾਫ਼ ਆ। ਧਾਰਾਂ ਬਾਈ ਕਹਿੰਦਾ ਆਇਓ, ਤਿੰਨ ਨਗ ਹੋ ਗਏ, ਟਾਈਮ ਲੱਗਦਾ ਜ਼ਰੂਰ ਆਪਦੀਆਂ ਮਾਰ ਕੇ ਲੈ ਕੇ ਜਾਇਓ ਆ ਕੇ ਧਾਰਾਂ। ਮਗਰ ਇਹਦੇ ਕੱਟਾ, ਆ ਦੇਖੋ ਥਣ ਲੇਵੇ ਦੀ ਪੂਰੀ ਸਾਫ਼ ਸੁਥਰੀ। ਹਾਂਜੀ, ਇਹਦਾ ਕੀ ਰੇਟ ਆ ਬਾਈ? ਇਹਦਾ ਕੀ ਰੇਟ ਆ ਗਿਆ ਬਾਈ?
ਇਹਦਾ ਵੀ 1.15 ਬਾਈ।
1,15,000 ਇਹਦਾ।
ਹਾਂਜੀ ਬਾਈ, ਇਹਦੇ ਵੀ ਥੱਲੇ 12 ਲੀਟਰ ਆ ਵੀਰੇ, 12-13 ਲੀਟਰ।
ਕਿੰਨਾ ਦੁੱਧ ਸੀਗਾ ਇਹ ਥੱਲੇ? ਦੋਨਾਂ ਥੱਲੇ 12 12। ਓਕੇ।
ਹਾਂਜੀ ਬਾਈ,
ਜਿਹੜੀ ਵੀਰੇ ਆਪਾਂ ਬੈੜ ਦੇਖੀ ਨੇ ਸਾਹੀਵਾਲ, ਪਹਿਲਾ ਨੰਬਰ ਤੇ ਇਹ ਗੱਲ ਦੱਸ ਦਿਓ, ਕਿਸੇ ਭੈਣ ਭਰਾ ਨੇ ਦੂਰੋਂ ਨੇੜੇ ਆਉਂਦਾ, ਸੀਲ ਸਾਊ ਆ ਇਹ?
ਹਾਂਜੀ ਬਾਈ, ਪੂਰੀ ਬਾਈ, ਪੂਰੀ ਵਧੀਆ, ਜਿਵੇਂ ਮਰਜ਼ੀ ਚੋਈ ਚਲੋ, ਬੁੜੀਆਂ ਚੋਈ ਚਲੋ, ਜਿਵੇਂ ਮਰਜ਼ੀ ਬਾਈ।
ਓਕੇ, ਜਿਵੇਂ ਮਰਜ਼ੀ ਜੋ। ਤੇ ਦੂਜਾ ਨੰਬਰ ਮਈਆਂ ਵਰਗਾ ਦੁੱਧ ਹਨਾ ਇਹਦਾ।
ਹਾਂ ਬਾਈ, ਜਿਵੇਂ ਮਰਜ਼ੀ। ਹਾਂਜੀ ਬਾਈ,
ਓਕੇ, ਲਿਆਓ ਜੀ। ਮਗਰ ਆ ਗਿਆ ਬੱਚਾ। ਕਿੰਨੇ ਕੁ ਦਿਨਾਂ ਦੀ ਸੂਈ ਆ ਬਾਈ ਇਹ?
ਇਹ ਹੈਗੀ ਹੈ ਵੀਰੇ 10 ਕੁ ਦਿਨਾਂ ਦੀ ਸੂਈ।
10 ਦਿਨਾਂ ਦੀ। 15 ਲੀਟਰ ਫਿਰ ਮਿਣ ਦਾਂਗੇ।
ਹਾਂ, 14-15 ਲੀਟਰ ਦੁੱਧ ਮਿਣਦੇ ਆ ਬਾਈ,
ਓਕੇ ਜੀ, ਓਕੇ, ਮਿਣ ਕੇ ਦੇਵਾਂ ਬਾਈ ਕਹਿੰਦੇ ਚੰਗੀ ਹੈ ਜੀ। ਬਾਕੀ ਕੱਦ ਕਾਠ ਪੂਰਾ ਚੰਗਾ ਤੇ ਸ਼ਾਈਨਿੰਗ ਚੰਗੀ ਸਾਰੇ।
ਜਿਵੇਂ ਮਰਜ਼ੀ ਕੋਈ ਚੋਈ ਚੱਲੇ ਬਾਈ, ਕੋਈ ਡਿੱਕਾ ਨਹੀਂ।
ਓਕੇ ਜੀ, ਕੋਈ ਚੱਕਰ ਹੀ ਨਹੀਂ।
ਆ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼, ਚੰਗੇ ਥਣ ਹਵਾਨੇ ਦੀ ਆ ਗਈ। ਦੁੱਧ ਜਮਾ ਜਾਇਜ਼ ਦੱਸਿਆ ਬਾਈ ਨੇ, ਜਿੰਨਾ ਹੈਗਾ ਓਨਾ। ਆਹ ਦੇਖੋ ਜੀ, ਕਰੋ ਚੈੱਕ, ਥਣ ਲੇਵਾ ਇੱਕ ਨੰਬਰ। ਰੇਟ ਪੁੱਛ ਕੇ ਦੱਸ ਦਿਆਂਗੇ। ਸਾਹੀਵਾਲ ਚ ਆ ਗਈ, ਮਗਰ ਆ ਗਿਆ ਬੱਚਾ। ਚੋਣ ਚ ਬਾਅਦ ਹੀ ਬਾਈ ਕਹਿੰਦਾ ਜਮਾ ਇੱਕ ਨੰਬਰ ਆ, ਕੋਈ ਚੱਕਰ ਹੀ ਨਹੀਂ। ਹਾਂਜੀ ਬਾਈ, ਇਹਦੇ ਕੀ ਰੇਟ ਹੈਗਾ?
ਇਹਦਾ 50,000 ਰੁਪਏ ਬਾਈ।
ਜਮਾ ਜਾਇਜ਼ ਰੇਟ ਆ ਯਾਰ।
ਜਮਾ ਜਾਇਜ਼ ਬਾਈ, ਜਮਾ ਜਾਇਜ਼।
50,000 ਰੁਪਿਆ।
ਜਮਾ ਜਾਇਜ਼।
ਇਹਨਾਂ ਦਾ ਹੈਗਾ 1 ਲੱਖ ਤੇ 15 15 ਦੋਨਾਂ ਦਾ, 12 12 ਕਿਲੋ ਦੁੱਧ ਤੇ ਬੈੜ ਥੱਲੇ ਕਿੰਨਾ, 15 ਬਾਈ?
ਬੈੜ ਥੱਲੇ ਬਾਈ 14 15 ਲੀਟਰ ਆਪਾਂ ਮਿਣ ਕੇ ਦੇਵਾਂਗੇ 14 ਤਾਂ।
14 ਤਾਂ ਮਿਣ ਕੇ ਦੇ ਦੇ। ਇੱਕ ਤਾਂ ਆਪਣਾ ਐਡਰੈਸ ਪ੍ਰੋਪਰ ਬੋਲ ਦੇ।
ਆਪਣਾ ਬਾਈ ਮਾਨਸਾ ਰੋਡ, ਸਿਲਵਰ ਸਿਟੀ ਤੇ 1 ਨੰਬਰ ਗਲੀ।
ਇੱਕ ਨੰਬਰ ਗਲੀ।
ਇੱਕ ਨੰਬਰ।
ਤੇ ਬਾਕੀ ਦਾ ਨੰਬਰ ਬਾਈ ਫੇਰ ਬੋਲ।
ਨੰਬਰ ਹੈਗਾ ਬਾਈ ਆਪਣਾ 75 ਪੂਰਾ 28000 180।
180। ਜਿਹੜੀ ਆਪਾਂ ਦੁੱਧ ਦੱਸਿਆ, ਜਮਾ ਇੰਨੇ ਇੰਨੇ ਨਿਕਲਣਗੇ?
ਜਮਾ ਬਾਈ, ਜਮਾ ਜਮਾ।
ਓਕੇ।
ਜਮਾ।
ਤਿੰਨ ਨਗ ਸੀ, ਤਿੰਨੇ ਤੁਹਾਨੂੰ ਚੈੱਕ ਕਰਾ ਤੇ ਦੋ ਝੋਟੀਆਂ ਪੂਰੀਆਂ ਵਧੀਆ ਦਿਖਾਤੀਆਂ, ਇੱਕ ਤੁਹਾਨੂੰ ਦਿਖਾਤੀ ਆ ਬੈੜ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ। ਸ਼ਹਿਰ ਖਾਸ ਬਠਿੰਡੇ ਦੀ ਆ ਵੀਡੀਓ ਤੇ ਤਹਿਸੀਲ ਤਾਂ ਬਠਿੰਡਾ ਹੈਗਾ ਹੀ ਆ। ਧੰਨਵਾਦ ਜੀ।